ਪਾਤੀ ਦੇਸੀ ਤੇ ਪਾਉਣੀ ਸੀ ਨਵੀਂ ਤੇ ਪਾਤੀ ਪੁਰਾਣੀ, ਤਾਂ ਕਰਕੇ ਜਿਹੜੀ ਕਾਰ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਈ ਜਾਂਦੀ ਹੈ।
ਪਹਿਲਾਂ ਤਾਂ ਜਮਾਂ ਨਹੀਂ ਤੁਰਦੀ ਸੀ।
ਜਮਾ ਓਕੇ ਚੱਲਦੀ ਹੈ।
ਹਾਂ, ਏਸੀ ਤੇ ਪਹਿਲਾਂ ਤਾਂ ਦਬੀ ਜਾਂਦੀ ਸੀ, ਹੁਣ ਤਾਂ ਪੂਰੀ ਚੱਲਦੀ ਹੈ।
ਤੇ ਆਪਣੀ ਵੀਡੀਓ। ਸਤਿ ਸ੍ਰੀ ਅਕਾਲ ਜੀ ਮਿੱਤਰੋ ਸਾਰੇ ਭਰਾਵਾਂ ਨੂੰ। ਅੱਜ ਆਪਣੇ ਕੋਲ ਇੱਕ ਅਲਟੋ ਗੱਡੀ ਆਈ ਹੈ ਜਿਹਦੇ ਵਿੱਚ ਪ੍ਰੋਬਲਮ ਹੈਗੀ ਹੈ ਜੀ, ਜਦੋਂ ਵੀ ਆਪਾਂ ਕਾਰ ਦਾ ਏਸੀ ਔਨ ਕਰਦੇ ਹਾਂ ਤਾਂ ਕਾਰ ਜਿਹੜੀ ਬਿਲਕੁਲ ਦਬ ਜਾਂਦੀ ਆ ਤੇ ਜਿਹੜੀ ਪਿਕਅਪ ਬਿਲਕੁਲ ਹੀ ਘਟਾ ਜਾਂਦੀ ਆ, ਰੋਡ ਤੇ ਚਲਦੀ ਚਲਦੀ ਗੱਡੀ ਬਿਲਕੁਲ ਖੜ ਜਾਂਦੀ ਆ। ਤੇ ਆਪਣੀ ਜਿਹੜੀ ਇਹ ਭਰਾ ਆਏ ਨੇ ਆਪਣੇ ਕੋਲੇ, ਆਪਣੀ ਵੀਡੀਓ ਦੇਖ ਕੇ ਆਏ ਨੇ, ਵੀ ਸਾਰਿਆਂ ਨੂੰ ਪਤਾ ਵੀ ਆਪਾਂ ਮਕੈਨੀਕਲ ਦਾ ਕੰਮ ਕਰਦੇ ਆ। GS Motors Talwandi Sabo garage ਆ ਜੀ ਆਪਣਾ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਕਾਰ ਦੇ ਵਿੱਚ ਕੀ ਕੀ ਜਿਹੜੇ ਪ੍ਰੋਬਲਮ ਪੈ ਸਕਦੀਆਂ ਨੇ। ਤੇ Alto car ਦੀ ਇੱਕ ਮੇਨ ਪ੍ਰੋਬਲਮ ਇਹਦੇ ਵਿੱਚ ਇਹ ਵੀ ਜਿਹੜੀ ਐਵਰੇਜ ਇਹ ਬਿਲਕੁਲ ਹੀ ਨਹੀਂ ਦਿੰਦੀ। ਤੇ ਨਾਲ ਨਾਲ ਆਪਾਂ ਜਿਹੜੀ ਕਰਨ ਵਾਲੇ ਆ ਆਪਾਂ ਅੱਜ ਇਹਦੀ ਐਵਰੇਜ ਸੈੱਟ। ਤਾਂ ਜਿੰਨੇ ਭਰਾ ਆਪਣੇ ਜੁੜੇ ਆਪਣੀ ਵੀਡੀਓ ਪੂਰੀ ਫੁੱਲ ਦੇਖਿਓ ਤੇ ਵੀਡੀਓ ਨੂੰ ਜਲਦੀ ਜਲਦੀ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ। ਸਾਰਾ ਬਲੌਗ ਦਿਖਾਉਣਾ ਵੀ ਕੀ ਕੀ ਜਿਹੜੀ ਪ੍ਰੋਬਲਮ ਕਾਰ ਦੇ ਵਿੱਚ ਹੋ ਸਕਦੀ ਹੈ। ਇੱਕ ਵਾਰੀ ਲਿਆਉਣੇ ਆ ਕਾਰ ਅੰਦਰ ਆਪਾਂ ਤੇ ਸਾਰੇ ਵੀਡੀਓ ਚੈੱਕ ਕਰਾਵਾਂਗੇ। ਕਾਰ ਜੀ ਆਪਣੇ ਗੈਰੇਜ ਦੇ ਵਿੱਚ ਆ ਚੁੱਕੀ ਹੈ। ਜਦੋਂ ਵੀ ਕਾਰ ਦਾ ਆਪਾਂ ਏਸੀ ਔਨ ਕਰਦੇ ਆ ਤਾਂ ਕਾਰ ਜਿਹੜੀ ਬਿਲਕੁਲ ਬੰਦ ਹੋਣ ਨੂੰ ਕਰਦੀ ਆ, ਰੋਡ ਤੇ ਚਲਦੀ ਚਲਦੀ ਕਾਰ ਜਿਹੜੀ ਬੰਦ ਵੀ ਹੋ ਜਾਂਦੀ ਆ। ਸਭ ਤੋਂ ਪਹਿਲਾਂ ਆਪਾਂ ਜਿਹੜੀ ਫਿਊਲ ਮੋਟਰ ਦਾ ਪ੍ਰੈਸ਼ਰ ਚੈੱਕ ਕਰਾਂਗੇ ਵੀ ਜਿਹੜਾ ਪ੍ਰੈਸ਼ਰ ਕਿੰਨਾ ਕਾ, ਆਪਾਂ ਇੱਕ ਬੋਤਲ ਨਾਲ ਜਿਹੜਾ ਚੈੱਕ ਕਰਾਂਗੇ। ਆ ਸੁੱਚ ਲਾਇਓ ਜੀ। ਪ੍ਰੈਸ਼ਰ ਹੈ ਨਹੀਂ ਉਸਤਾਦ ਜੀ। ਤੁਸੀਂ ਦੇਖ ਸਕਦੇ ਹੋ ਨਾ ਟੈਂਕੀ ਦਾ ਪ੍ਰੈਸ਼ਰ ਹੈ ਨਾ, ਇਹ ਹੱਥ ਇਹਦੇ ਜਿਹੜਾ ਅੰਗੂਠਾ ਆਪਾਂ ਉੱਤੇ ਲਾਵਾਂਗੇ, ਅੰਗੂਠਾ ਪੱਟਣਾ ਚਾਹੀਦਾ, ਪੂਰਾ ਪ੍ਰੈਸ਼ਰ ਨਾਲ ਤੇਲ ਆਉਣਾ ਚਾਹੀਦਾ। ਲਾਇਓ ਉਸਤਾਦ ਜੀ ਸੁੱਚ। ਉਸਤਾਦ ਜੀ ਪ੍ਰੈਸ਼ਰ ਹੈ ਨਹੀਂ ਇਹਦਾ। ਸਭ ਤੋਂ ਪਹਿਲਾਂ ਜਿਹੜਾ ਆਪਾਂ ਫਾਲਟ ਚੈੱਕ ਕੀਤਾ ਇਹਦਾ, ਇਹ ਟੈਂਕੀ ਵਾਲੀ ਮੋਟਰ ਦਾ ਪ੍ਰੈਸ਼ਰ ਬਿਲਕੁਲ ਹੀ ਹੈ ਨਹੀਂ। ਇਹਦੇ ਵਿੱਚ ਜਿਹੜੀ ਪਾਈਪ ਆਉਂਦੀ ਹੈ, ਕੋਈ ਵੀ ਕਾਰ ਹੈ, ਜੈਨ ਹੈ, 02 ਕਾਰ ਹੋਣੀ ਚਾਹੀਦੀ ਹੈ, ਵੈਗਨਰ ਹੈ, ਕੋਈ ਵੀ ਗੱਡੀ ਹੈ, ਜਿਹੜੀ ਇਹ ਪਾਈਪ ਹੈ ਇਹਦੇ ਉੱਪਰ ਮੂਹਰੇ ਹੱਥ ਲਾਵਾਂਗੇ, ਜਿਹੜੀ ਪਾਈਪ ਨੇ ਇਹ ਪੱਟਣਾ ਚਾਹੀਦਾ, ਇੰਨਾ ਪ੍ਰੈਸ਼ਰ ਹੋਣਾ ਚਾਹੀਦਾ ਇਹਦਾ। ਇਹਦੇ ਵਿੱਚ ਬਿਲਕੁਲ ਹੀ ਪ੍ਰੈਸ਼ਰ ਨਹੀਂ ਆ ਰਿਹਾ। ਆਪਾਂ ਨਵੀਂ ਮੋਟਰ ਲਾ ਕੇ ਤੁਹਾਨੂੰ ਚੈੱਕ ਕਰਾਵਾਂਗੇ ਇੱਕ ਵਾਰੀ ਪ੍ਰੈਸ਼ਰ। ਤੇ ਤੇਲ ਵੀ ਦੇਖ ਸਕਦੇ ਹੋ ਬਹੁਤ ਹੀ ਜਿਹੜਾ ਘੱਟ ਆਇਆ ਇਹਦੇ ਵਿੱਚ। ਨਾਲ ਨਾਲ ਜਿਹੜੀ ਇੱਕ ਕਾਰ ਦੇ ਵਿੱਚ ਪ੍ਰੋਬਲਮ ਹੈ, ਜਦੋਂ ਵੀ ਆਪਾਂ ਕਾਰ ਦੇ ਵਿੱਚ ਪੈਟਰੋਲ ਪਵਾਉਣੇ ਆ, ਇਹ 'ਚ ਪ੍ਰੋਬਲਮ ਹੈ ਜਿਹੜਾ ਜਦੋਂ ਪੰਪ ਵਾਲੀ ਆਪਾਂ ਨੋਜ਼ਲ ਲਵਾਉਣੇ ਆ, ਜਿਹੜਾ ਤੇਲ ਹੈ ਬੈਕ ਮਾਰਦੀ ਹੈ, ਉਹ ਵੀ ਦੱਸਾਂਗੇ ਨਾਲ ਨਾਲ ਵੀ ਕੀ ਫਾਲਟ ਹੈ ਕਾਰ ਦੇ ਵਿੱਚ। ਸਭ ਤੋਂ ਪਹਿਲਾਂ ਜਿਹੜੀ ਟੈਂਕੀ ਲਾਵਾਂਗੇ ਆਪਾਂ ਕਾਰ ਦੀ, ਟੈਂਕੀ ਵਾਲੀ ਮੋਟਰ ਚੇਂਜ ਕਰਾਂਗੇ। ਲਓ ਜੀ, ਸਭ ਤੋਂ ਪਹਿਲਾਂ ਇਹ ਟੈਂਕੀ ਜਿਹੜੀ ਆਪਾਂ ਉਤਾਰ ਚੁੱਕੇ ਹਾਂ ਤੇ ਹੁਣ ਇਹਦੀ ਆਪਾਂ ਇਹਦੀ ਸਫਾਈ ਕਰਾਂਗੇ ਪਹਿਲਾਂ ਉੱਪਰਲੀ ਸਾਈਡ ਤੋਂ, ਤੇ ਫਿਰ ਜਿਹੜੀ ਇਹਦੀ ਫਿਊਲ ਮੋਟਰ ਆ ਉਹਨੂੰ ਬਾਹਰ ਕੱਢਾਂਗੇ ਤੇ ਫਿਊਲ ਮੋਟਰ ਜਿਹੜੀ ਆਪਾਂ ਚੇਂਜ ਕਰਾਂਗੇ ਇਹਦੀ।
ਜਿਹੜੀ ਪ੍ਰੋਬਲਮ ਹੈ।
ਕਾਰ ਦੀ ਆਪਾਂ ਮੋਟਰ ਜਿਹੜੀ ਕੱਢ ਰਹੇ ਹਾਂ ਇਸ ਟਾਈਮ, ਫਿਲਟਰ ਜਿਹੜਾ ਖਰਾਬ ਹੋਇਆ ਪਿਆ, ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਮੋਟਰ ਕਾਰ ਦੇ ਵਿੱਚ ਪਾ ਰੱਖੀ ਆ, ਪੁਰਾਣੀ ਮੋਟਰ ਪਾਈ ਹੋਈ ਹੈ ਤੇ ਜਿਹੜਾ ਟੈਗ ਲੱਗਿਆ ਹੋਇਆ ਕੇਡੀ ਦਾ। ਹੁਣ ਆਪਾਂ ਨੂੰ ਨਹੀਂ ਪਤਾ ਵੀ ਕੇਡੀ ਜਦੋਂ ਕੌਣ ਆ। ਤੇ ਮੋਟਰ ਜਿਹੜੀ ਪਾਈ ਆ ਨਾਲ ਨਾਲ ਉਹ ਵੀ ਦੇਸੀ ਪਾਤੀ ਕਾਰ ਦੀ। ਇਹਦੇ ਵਿੱਚ ਜਿਹੜੀ ਪ੍ਰੋਬਲਮ ਆ ਰਹੀ ਹੈ ਇਹ ਮੋਟਰ ਕਰਕੇ ਆ ਰਹੀ ਹੈ ਮੇਨ। ਤੇ ਰਹਿੰਦੀ ਖੁੰਦੀ ਜਿਹੜੀ ਮੋਟਰ ਪਾਉਣੀ ਸੀ ਓਰੀਜਨਲ, ਉਹ ਪਾਤੀ ਦੇਸੀ, ਤੇ ਪਾਉਣੀ ਸੀ ਨਵੀਂ ਤੇ ਪਾਤੀ ਪੁਰਾਣੀ, ਤਾਂ ਕਰਕੇ ਜਿਹੜੀ ਕਾਰ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਈ ਜਾਂਦੀ ਹੈ। ਤੇ ਆਪਾਂ ਇਹਨੂੰ ਕਰਾਂਗੇ ਚੇਂਜ। ਹੁਣ ਆਪਾਂ ਕਾਰ ਦੇ ਵਿੱਚ ਜਿਹੜੀ ਓਰੀਜਨਲ ਮੋਟਰ ਲਗਾਵਾਂਗੇ, ਫਿਰ ਦੇਖੋ ਕਾਰ ਦੀ ਜਿਹੜੀ ਪਿਕਅਪ ਤੇ ਐਵਰੇਜ ਕਿਵੇਂ ਬਣਦੀ ਹੈ। ਇਹ ਹੈ ਜੀ ਪੁਰਾਣੀ ਵਾਲੀ ਮੋਟਰ। ਇਹ ਹੁਣ ਆਪਾਂ ਜਿਹੜੀ ਦੇਸੀ ਮੋਟਰ ਆ, ਆਪਾਂ ਤੁਹਾਨੂੰ ਦਿਖਾਵਾਂਗੇ ਮੋਟਰ ਜਿਹੜੀ ਕਾਰ ਦੇ ਵਿੱਚ ਕਿਹੜੀ ਯੂਜ਼ ਕਰ ਸਕਦੇ ਹੋ। ਡੈਂਸੋ ਦੀ ਜਿਹੜੀ ਮੋਟਰ ਆਪਾਂ ਜਿਹੜੀ ਯੂਜ਼ ਕਰ ਸਕਦੇ ਹਾਂ, ਇਹਦਾ ਰੇਟ ਤੁਹਾਨੂੰ ਮਾਰਕੀਟ ਦੇ ਵਿੱਚ ਮਿਲੂਗਾ 1300 ਤੋਂ 1400 ਰੁਪਏ ਦੇ ਵਿੱਚ। ਇਹ ਵਾਲੀ ਮੋਟਰ ਜਿਹੜੀ ਓਰੀਜਨਲ ਹੈ ਬਿਲਕੁਲ, ਇਹਦੀ ਤੁਸੀਂ ਸ਼ੇਪ ਦਾ ਵੀ ਫਰਕ ਲਾ ਸਕਦੇ ਹੋ। ਇਹ ਦੋਨੇ ਮੋਟਰਾਂ ਦੇ ਵਿੱਚ ਫਰਕ ਹੈਗਾ, ਜਿਹੜਾ ਇੱਥੇ ਕੱਟ ਵਗੈਰਾ ਨਹੀਂ ਲੱਗਿਆ, ਜਿਹੜੀ ਓਰੀਜਨਲ ਮੋਟਰ ਉਹ ਤੁਹਾਨੂੰ ਕੱਟ ਲੱਗਿਆ ਹੀ ਮਿਲੂਗਾ। ਬਾਕੀ ਡੈਂਸੋ ਦੀ ਜਿਹੜੀ ਮੋਟਰ ਓਰੀਜਨਲ ਆਉਂਦੀ ਆ, ਆਪਾਂ ਓਰੀਜਨਲ ਮੋਟਰ ਜਿਹੜੀ ਕਾਰ ਦੇ ਵਿੱਚ ਪਾਵਾਂਗੇ ਤੇ ਕਾਰ ਦੀ ਪਿਕਅਪ ਜਿਹੜੀ ਬਿਲਕੁਲ ਓਕੇ ਹੋ ਜਾਣੀ ਹੈ। ਪੈਟਰੋਲ ਫਿਲਟਰ ਤੇ ਜਿਹੜੀ ਮੋਟਰ ਆਪਾਂ ਓਰੀਜਨਲ ਪਾ ਚੁੱਕੇ ਆ। ਪੈਟਰੋਲ ਫਿਲਟਰ ਜਿਹੜਾ ਬਹੁਤ ਜ਼ਰੂਰੀ ਹੁੰਦਾ ਪਾਉਣਾ। ਤੇ ਕਾਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜਾ ਟੈਂਕੀ ਹੈ ਬਿਲਕੁਲ ਸਾਫ਼ ਪਈ ਹੈ, ਕਿਤੇ ਕੋਈ ਕਚਰਾ ਨਹੀਂ ਹੈਗਾ। ਤੇ ਹੁਣ ਆਪਾਂ ਇਹਨੂੰ ਫਿੱਟ ਕਰਦੇ ਹਾਂ। ਆਪਾਂ ਪੈਟਰੋਲ ਫਿਲਟਰ ਵੀ ਚੈੱਕ ਕਰ ਰਹੇ ਹਾਂ। ਜਿਹੜਾ ਇਹ ਵਾਲਾ ਪੁਰਾਣਾ ਪੈਟਰੋਲ ਫਿਲਟਰ ਆ, ਪੌਣੇ ਲੀਟਰ ਦਾ ਪਾਇਆ ਹੋਇਆ, ਬਿਲਕੁਲ ਬੰਦ ਹੋ ਚੁੱਕਿਆ। ਨਾਲ ਨਾਲ ਆਪਾਂ ਇਹਦੇ 'ਚ ਨਵਾਂ ਪੈਟਰੋਲ ਫਿਲਟਰ ਜਿਹੜਾ ਪਾਵਾਂਗੇ। ਬਿਲਕੁਲ ਜਿਹੜੀ ਨਾਰਮਲ ਫੂਕ ਜਾ ਰਹੀ ਹੈ, ਇਹਦੇ ਵਿੱਚ ਜ਼ੋਰ ਨਾਲ ਜਾ ਰਹੀ ਹੈ। ਜਿਹੜਾ ਉਹ 'ਚ ਫਿਲਟਰ ਹੁੰਦਾ ਉਹ ਬਿਲਕੁਲ ਚੋਕ ਹੋ ਚੁੱਕਿਆ। ਲਓ ਜੀ, ਟੈਂਕੀ ਦੀ ਫਿਟਿੰਗ ਹੋ ਚੁੱਕੀ ਹੈ, ਮੋਟਰ ਆਪਾਂ ਬਿਲਕੁਲ ਜਿਹੜੀ ਲਾ ਚੁੱਕੇ ਹਾਂ। ਹੁਣ ਚੈੱਕ ਕਰਾਂਗੇ ਇਹਦਾ ਜਿਹੜਾ ਮੋਟਰ ਦਾ ਪ੍ਰੈਸ਼ਰ। ਉਹਦੀ ਪਾਈਪ ਲਾਵਾਂਗੇ ਜਿਹੜੀ ਇਹਦੀ। ਡਾਕਟਰ ਸਾਹਿਬ ਸੁੱਚ ਲਾਇਓ, ਕੱਟ ਦੋ, ਲਾਇਓ ਸੁੱਚ। ਦੇਖ ਸਕਦੇ ਹੋ ਜਿਹੜਾ ਪ੍ਰੈਸ਼ਰ ਕਿਸ ਟਾਈਪ ਨਾਲ ਆ ਰਿਹਾ ਤੇ ਪਹਿਲਾਂ ਕਿਵੇਂ ਆਉਂਦਾ ਸੀ। ਬਸ ਕਰ ਦੋ ਬੰਦ ਵੀਰੇ। ਇੰਨਾ ਜਿਹੜਾ ਤੇਜ਼ ਦਾ ਪ੍ਰੈਸ਼ਰ ਆਉਣਾ ਚਾਹੀਦਾ, ਜੇ ਇੰਨਾ ਤੇਜ਼ ਦਾ ਪ੍ਰੈਸ਼ਰ ਆਉਂਦਾ ਤਾਂ ਸਮਝ ਲਓ ਜਿਹੜੀ ਤੁਹਾਡੀ ਕਾਰ ਦੀ ਮੋਟਰ ਆ ਬਿਲਕੁਲ ਸਹੀ ਹੈ ਤੇ ਕਦੇ ਮਿਸਿੰਗ ਨਹੀਂ ਕਰੂਗੀ, ਤੇ ਨਾ ਹੀ ਇਹਨੇ ਜਿਹੜਾ ਪੈਟਰੋਲ ਵੱਧ ਖਾਣਾ ਤੇ ਏਸੀ ਤੇ ਵੀ ਜਿਹੜੀ ਜਮਾ ਸਹੀ ਚੱਲਣੀ ਇਹਨੇ। ਹੁਣ ਆਪਾਂ ਇਹਦੇ ਕਰਨੇ ਇੱਕ ਤਾਂ ਸਪਾਰਕ ਪਲੱਗ ਚੇਂਜ ਤੇ ਨਾਲ ਨਾਲ ਜਿਹੜੇ ਥਰੋਟਲ ਬੋਡੀ ਇਹ ਵੀ ਕਰਾਂਗੇ ਕਲੀਨ।
ਫਿਲਟਰ ਨੂੰ ਫਿਲਟਰ ਤੋਂ ਬਾਅਦ ਧਵਾਵਾਂਗੇ, ਧਵਾਉਣ ਤੋਂ ਬਾਅਦ ਮਿਲਦੇ। ਓਕੇ।
ਸਪਾਰਕ ਪਲੱਗ ਵੀ ਜਿਹੜੇ ਆਪਾਂ ਇਹਦੇ ਚੇਂਜ ਕਰਾਂਗੇ, ਇਹ ਵੀ ਨਵੇਂ ਪਾਵਾਂਗੇ। ਏਸੀ 'ਚ ਰੇਤਾ ਮੋਇਸਚਰ ਬਹੁਤ ਆ ਚੁੱਕਿਆ। ਥਰੋਟਲ ਬੋਡੀ ਦੇ ਵਿੱਚ ਇੱਕ ਮੇਨ ਪਾਰਟ ਲੱਗਿਆ ਰਹਿੰਦਾ, ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਫਿਰਕੀ ਲੱਗੀ ਆ, ਨੇੜੇ ਲਿਆ ਕੇ ਦਿਖਾਈ ਮਾੜਾ ਜਿਹਾ। ਜਿਹੜੀ ਇਹ ਵਾਲੀ ਫਿਰਕੀ ਆ ਇਹ ਬਿਲਕੁਲ ਰਮਾ ਹੋਣੀ ਚਾਹੀਦੀ ਆ, ਤਾਂ ਹੀ ਜਿਹੜੀ ਕਾਰ ਆ ਉਹ ਏਸੀ ਜਦੋਂ ਆਪਾਂ ਔਨ ਕਰਦੇ ਆ, ਜੇ ਗੱਡੀ ਆਪਣੀ ਲੋਡ ਲੈਂਦੀ ਆ ਤਾਂ ਸਮਝ ਲਓ ਇਹ ਵਾਲੀ ਚੀਜ਼ ਜਿਹੜੀ ਜਾਮ ਹੋ ਚੁੱਕੀ ਆ। ਇਹ ਵਾਲੀ ਚੀਜ਼ ਬਿਲਕੁਲ ਜਿਹੜੀ ਰਮਾ ਹੋਣੀ ਚਾਹੀਦੀ ਆ ਥਰੋਟਲ ਬੋਡੀ ਦੇ ਵਿੱਚ, ਸਿਰਫ ਇਹਦਾ ਹੀ ਕੰਮ ਆ। ਜੇ ਤੁਹਾਡੀ ਗੱਡੀ ਦੇ ਵਿੱਚ ਐਵਰੇਜ ਘੱਟ ਲੱਗ ਰਹੀ ਹੈ ਤੁਹਾਨੂੰ, ਜਿਹੜਾ ਉੱਪਰ ਵਾਲਾ ਸੈਂਸਰ ਹੈ ਇਹਨੂੰ ਸਾਫ਼ ਕਰਕੇ ਲਾ ਦਿਓ। ਇਹ ਆਪਾਂ ਨੂੰ ਚੈੱਕ ਕਰਨਾ ਪੈਂਦਾ ਗ੍ਰਿਪ ਦਾ ਉਤਾਰ ਕੇ ਵੀ ਕੰਮ ਕਰ ਰਿਹਾ ਕਿ ਨਹੀਂ ਕਰ ਰਿਹਾ। ਥਰੋਟਲ ਬੋਡੀ ਸਿਰਫ ਇੰਨਾ ਹੀ ਕੰਮ ਆ। ਹੁਣ ਆਪਾਂ ਇਹਨੂੰ ਕਲੀਨ ਕਰਕੇ ਲਾਵਾਂਗੇ ਕਾਰ ਦੇ ਵਿੱਚ। ਯਾਰ
ਕਾਹਦੇ ਕੰਮ ਕਾਹਦੇ ਨੇ ਮਾੜਾ ਜਿਹਾ ਬੰਪਰ ਚੱਕ ਚੱਕ ਦੀ ਸਾਈਡ ਤੇ ਬਈ ਤਾਜ ਕੋ ਨੰਬਰ ਪਲੇਟ ਲਾਉਣਾ ਨੰਬਰ ਪਲੇਟ ਨੰਬਰ ਪਲੇਟ ਦੇ ਵਿੱਚ ਵੀ ਆਪਾਂ ਡਿਸੀਜਨ ਲਾਵਾਂਗੇ, ਬੰਪਰ ਕਿਹੜੇ ਲਾਵਾਂਗੇ ਫਿਰ ਬਣਾਵਾਂਗੇ।
ਹੋਰ
ਮੈਂ ਤੇਰੇ ਬੰਪਰ ਤੇਰੇ ਕੋਲ ਮੈਂ ਤੇਰੇ ਕੋਲ ਪੂਰੀ ਪਲੇਟ ਦਾ ਲਾ ਭਰਾ ਵੀ ਪੂਰੀ ਪਲੇਟ ਇਹਦਾ ਉਹਦਾ ਭਰਾ ਹੋ ਗਈ ਉਹਦਾ ਕਿ ਇਹਦੇ ਲਾ ਲੈਣੇ ਸੀ।
ਠੀਕ ਸਟਾਰਟ ਕਰਨੀ ਨੂੰ ਯਾਰ ਗੱਡੀ ਨੂੰ
ਲੜਾ।
ਨਿਊਟਰਲ ਹੋਊਗੀ। ਇੱਧਰ ਲਓ ਜੀ, ਫਾਈਨਲੀ ਜਿਹੜੀ ਫਿਟਿੰਗ ਕਾਰ ਦੀ ਹੋ ਚੁੱਕੀ ਹੈ। ਸਟਾਰਟ ਕਰਿਓ ਜੀ ਕੋਈ ਡਾਕਟਰ ਸਾਹਿਬ। ਥੋੜਾ ਸਲਫ ਮਾਰਿਆ ਕਰਨਾ, ਬੜਾ ਕਦੋਂ ਮਾਰਤਾ ਇਹਨਾਂ ਉਹ ਵੀ ਬੰਦੀ ਇਸ ਲਈ।
ਕਰੀ ਬੰਦ ਵੀਰੇ ਏਸੀ ਲਾਈ। ਠੀਕ ਆ, ਓਕੇ। ਕਾਰ ਦਾ ਕੰਮ ਜਿਹੜਾ ਹੋ ਚੁੱਕਿਆ, ਹੁਣ ਆਪਾਂ ਇਹਦਾ ਕਰਦੇ ਹਾਂ ਇੱਕ ਵਾਰੀ ਰੋਡ ਟੈਸਟ ਤੇ ਬਾਈ ਨਾਲ ਗੱਲਬਾਤ ਕਰਾਂਗੇ, ਨਾਲ ਨਾਲ ਚੈੱਕ ਕਰਾਂਗੇ ਵੀ ਕਾਰ ਦਾ ਜਿਹੜਾ ਕਿਵੇਂ ਆ ਸਭ ਕੁਝ, ਵੀ ਪਿਕਅਪ ਓਕੇ ਆ। ਲਓ ਮਿੱਤਰੋ, ਜਿਹੜੀ ਆਪਾਂ ਆਪਣੇ ਕੋਲ ਕਾਰ ਆਈ ਸੀਗੀ ਉਹਦਾ ਕੰਮ ਆਪਾਂ ਕਰ ਚੁੱਕੇ ਹਾਂ ਬਿਲਕੁਲ ਓਕੇ, ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਜੀ, ਆਪਣੀ ਜਿਹੜੀ ਵੀਡੀਓ ਦੇਖ ਕੇ ਆਏ ਸੀ ਬਾਈ, ਕਿਵੇਂ ਲੱਗਿਆ ਤੁਹਾਨੂੰ?
ਵਧੀਆ ਵੀਰੇ, ਪਹਿਲਾਂ ਤਾਂ ਜਮਾਂ ਹੀ ਨਹੀਂ, ਵਧੀਆ ਪੂਰੀ, ਹੁਣ ਤਾਂ ਓਕੇ ਆ।
ਕਿਵੇਂ ਆ ਕਾਰ ਦੀ ਪਿਕਅਪ?
ਪਹਿਲਾਂ ਤਾਂ ਜਮਾਂ ਹੀ ਨਹੀਂ ਤੁਰਦੀ ਸੀ।
ਜਮਾ ਓਕੇ ਚੱਲਦੀ ਆ?
ਹਾਂ, ਏਸੀ ਤੇ ਪਹਿਲਾਂ ਤਾਂ ਦਬੀ ਜਾਂਦੀ ਸੀ, ਹੁਣ ਤਾਂ ਪੂਰੀ ਚੱਲਦੀ ਆ।
ਤੇ ਆਪਣੀ ਵੀਡੀਓ ਬਾਈ ਤੁਸੀਂ ਕਿੱਥੇ ਦੇਖੀ ਸੀ?
YouTube ਤੇ ਦੇਖੀ ਸੀ ਬਈ।
ਠੀਕ ਹੈ ਜੀ, ਤੇ ਹੁਣ ਕਾਰ ਕੰਨੀ ਵੀ ਪੂਰਾ ਸੈਟੀਸਫਾਈ ਹੋ ਤੁਸੀਂ, ਓਕੇ ਜਮਾ?
ਹਾਂ, ਪੂਰਾ ਓਕੇ ਆ।
ਤੇ ਉਮੀਦ ਕਰਦੇ ਸਾਰੇ ਭਰਾਵਾਂ ਨੂੰ ਵੀਡੀਓ ਚੰਗੀ ਲੱਗੀ ਹੋਊ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਜੀ ਅਗਲੇ ਵੀਡੀਓ ਵਿੱਚ। ਇੱਕ ਗੱਲ ਹੋਰ, ਤੇ ਆਪਣੇ ਜਿਹੜਾ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਆਪਣੀ ਪਹੁੰਚ ਸਕੇ। ਤੇ ਤੁਸੀਂ ਵੀ ਆਪਣਾ ਕੋਈ ਕਾਰ ਦਾ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆ ਸਕਦੇ ਹੋ GS Motors Talwandi Sabo.